ਪੈਸੇ ਨੇ ਭਰਾ ਨੂੰ ਭਰਾ ਦੇ ਲਾਗੇ ਬਹਿਣ ਜੋਗਾ ਨਹੀਂ ਛੱਡਿਆ, ਸੰਪਤੀ ਨੇ। ਕੁਝ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਦੀ ਜਾਇਦਾਦ ਵੀ ਬਹੁਤ ਹੈ, ਭਰਾ ਇਕੱਠੇ ਬੈਠੇ ਆ, ਚਾਹ ਪਾਣੀ ਪੀਂਦੇ ਆ, ਇਕੱਠੇ ਬਹਿੰਦੇ ਆ, ਇਕੱਠੇ ਗੱਲਾਂ ਬਾਤਾਂ ਕਰਦੇ ਆ, ਇੱਦਾਂ ਦੇ ਵੀ ਪਰਿਵਾਰ ਹੈਗੇ ਆ। ਤੇ ਕਈ ਇੱਦਾਂ ਦੇ ਵੀ ਹੈਗੇ ਆ, ਇੱਕ ਦੂਜੇ ਨਾਲ ਬੋਲਚਾਲ ਵੀ ਹੈ ਨਹੀਂ, ਇੱਕ ਦੂਜੇ ਨਾਲ ਮਿਲਣ ਵਰਤਨ ਵੀ ਹੈ ਨਹੀਂ। ਸਮਾਜ ਵਿੱਚ ਤੁਸੀਂ ਇੱਦਾਂ ਦੇ ਵੇਖਦੇ ਹੋ। ਵੇਖੋ, ਦੋ ਚੀਜ਼ਾਂ ਦੀ ਆਪਾਂ ਨੂੰ ਬੜੀ ਵੱਡੀ ਮਾਰ ਪਈ ਹੈ, ਦੋ ਚੀਜ਼ਾਂ ਦੀ। ਇਹ ਮੰਨਣਾ ਪੈਣਾ, ਕੋਈ ਮੰਨ ਲੂਗਾ ਤੇ ਵਾਹ ਭਲਾ, ਨਹੀਂ ਮੰਨੇਗਾ ਤੇ ਭਾਈ ਤੇਰੀ ਮਰਜ਼ੀ। ਦੋ ਚੀਜ਼ਾਂ ਨੇ ਮਾਰਿਆ ਸਾਨੂੰ। ਇੱਕ ਤੇ ਜਿਹੜੀ ਆ ਪਿੰਡਾਂ 'ਚ ਪਾਰਟੀਬਾਜ਼ੀ ਹੈ ਨਾ, ਅਸੀਂ ਆ ਪਿੰਡ ਗਏ ਮੇਰੇ ਖਿਆਲ 'ਚ ਥੋੜ੍ਹੇ ਦਿਨ ਪਹਿਲਾਂ ਹੀ ਆ, ਬਰਨਾਲੇ 'ਚ ਜ਼ਿਲ੍ਹੇ 'ਚ ਪੈਂਦਾ ਸੀ ਪਿੰਡ ਪੱਖੋਕੇ। ਉਹ ਅੱਜ ਸੁਣ ਰਹੇ ਹੋਣੇ ਵੀਰ, ਉਸ ਕਮਾਲ ਦੀ ਗੱਲ ਤੁਸੀਂ ਵੇਖੋ, ਉਸ ਪਿੰਡ ਦੇ ਬੰਦਿਆਂ ਨੇ ਬੜੇ ਮਾਣ ਨਾਲ ਗੱਲ ਕੀਤੀ ਵੀ ਸਾਡਾ ਪਿੰਡ ਪਾਰਟੀਬਾਜ਼ੀ ਤੋਂ ਬਚਿਆ ਹੋਇਆ। ਮੈਂ ਕਿਹਾ ਕਿਆ ਬਾਤ ਹੈ। ਇੱਕ ਸਾਡੇ ਪਿੰਡ 'ਚ ਗੁਰਦੁਆਰਾ ਵੀ ਇੱਕੋ ਹੀ ਹੈ, ਇਹ ਵੀ ਵਧਾਈ ਵਾਲੀ ਗੱਲ ਹੈ। ਸਾਡੇ ਪਿੰਡ 'ਚ ਮੜੀਆਂ ਵੀ, ਬੋਲੋ ਜੀ, ਮੈਂ ਕਿਹਾ ਕਿਆ ਬਾਤ ਹੈਗੇ ਨਾ। ਸਾਨੂੰ ਜੇ ਕੋਈ ਪਿੰਡਾਂ 'ਚ ਕੋਈ ਚੰਗੀ ਚੀਜ਼ ਹੈਗੀ ਤਾਂ ਸਾਨੂੰ ਉਹਦੀ ਗੱਲ ਦੁਨੀਆ ਤੱਕ ਪਹੁੰਚਾਉਣੀ ਚਾਹੀਦੀ ਵੀ ਹੋ ਸਕਦਾ ਹੌਲੀ ਹੌਲੀ ਸਾਡੇ ਸਮਾਜ ਵਿੱਚ ਲੋਕ ਇੱਦਾਂ ਦੀਆਂ ਲਹਿਰਾਂ ਖੜੀਆਂ ਕਰ ਦੇਣ ਕਿ ਅਸੀਂ ਭਾਈ ਸਾਰੇ ਇਕੱਠੇ ਹਾਂ, ਸਾਡੇ 'ਚ ਕੋਈ ਜਾਤ ਪਾਤ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਇਹ ਨਹੀਂ ਵੀ ਇਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ, ਇਹ ਜੱਟਾਂ ਦਾ ਗੁਰਦੁਆਰਾ, ਅਸੀਂ ਸਾਰੇ ਇਕੱਠੇ ਹਾਂ ਕਿਉਂਕਿ ਸਾਡਾ ਗੁਰੂ ਇੱਕ ਹੈ। ਜੇ ਗੁਰੂ ਸਾਹਿਬ ਨੇ ਬਾਣੀ ਰਚਣ ਲੱਗਿਆਂ, ਬਾਣੀ ਇੱਕ ਥਾਂ ਤੇ ਇਕੱਠਿਆਂ ਕਰਨ ਲੱਗਿਆਂ ਵਿਤਕਰੇ ਨਹੀਂ ਕੀਤੇ, ਤੇ ਅਸੀਂ ਕੌਣ ਹੋਣੇ ਉਹਨਾਂ ਦੇ ਨਾਂ ਤੇ ਗੁਰਦੁਆਰੇ ਬਣਾ ਕੇ ਵਿਤਕਰੇ ਖੜੇ ਕਰਨ ਵਾਲੇ ਜੀ? ਸਾਨੂੰ ਕੋਈ ਹੱਕ ਥੋੜ੍ਹਾ ਹੈਗਾ। ਤੇ ਮੈਂ ਮਨ 'ਚ ਸੋਚ ਰਿਹਾ ਸੀ, ਮੈਂ ਕਿਹਾ ਤੁਹਾਡਾ ਪਿੰਡ ਪਾਰਟੀ ਬਾਜੀ ਤੋਂ ਬਚਿਆ, ਤੇ ਉੱਥੇ ਮੇਰੇ ਮਨ 'ਚ ਗੱਲ ਆਈ, ਮੈਂ ਕਿਹਾ ਅੱਜ ਸਾਨੂੰ ਵੰਡਿਆ ਕਿਹਨੇ? ਸਵਾਲ ਇਹ ਆ, ਆਪਾਂ ਰਾਜ ਦੀ ਗੱਲ ਕਰ ਰਹੇ ਹਾਂ, ਕਿਹਨੇ ਵੰਡਿਆ ਜੀ ਭਲਾ? ਪੋਲੀਟੀਕਲ ਲੋਕਾਂ ਨੇ। ਕਿੱਦਾਂ ਵੰਡਿਆ? ਕਿਉਂਕਿ ਉਹਨੂੰ ਪਤਾ ਜੇ ਸਾਰੇ ਇਕੱਠੇ ਹੋ ਜਾਣ ਅਸੀਂ ਸੱਤਾ ਵਿੱਚ ਨਹੀਂ ਆ ਸਕਦੇ। ਜਾਤਾਂ ਦੇ ਆਧਾਰ 'ਤੇ ਵੀ ਕਈ ਵਾਰੀ ਵੰਡ ਦਿੰਦੇ ਨੇ। ਸਕੇ ਭਰਾਵਾਂ ਵਿੱਚ ਇਹੋ ਜਿਹਾ ਲਾਈਨ ਖੜੀ ਕੀਤੀ, ਇੱਕ ਤਕੜੀ ਦਾ ਨਿਸ਼ਾਨ ਲਾ ਕੇ ਬੈਠਾ, ਇੱਕ ਪੰਜੇ ਦਾ ਲਾ ਕੇ ਬੈਠਾ, ਦੂਜਾ ਝਾੜੂ ਵਾਲੇ ਦਾ ਲਾ ਕੇ ਬੈਠਾ, ਤੀਜਾ ਫੁੱਲ ਦਾ ਬੀਜੇਪੀ ਦਾ ਨਿਸ਼ਾਨ ਲਾ ਕੇ ਬੈਠਾ। ਵੰਡ ਦਿੱਤੇ ਨਾ ਉਹਨਾਂ ਨੇ। ਅੱਛਾ, ਫਿਰ ਇੱਕ ਦੂਜੇ ਦੇ ਵਿਆਹ ਸ਼ਾਦੀ ਵੀ ਨਹੀਂ ਜਾਂਦੇ, ਬੋਲਦੇ ਨਹੀਂ ਕਈ। ਕਹਿੰਦੇ ਕੀ ਹੈ ਜੀ? ਕਹਿੰਦਾ ਜੀ ਇਹ ਫਲਾਣੇ ਧੜੇ ਦਾ ਹੈ। ਅੱਛਾ, ਜਿਨ੍ਹਾਂ ਕਰਕੇ ਅਸੀਂ ਪਿੰਡਾਂ 'ਚ ਵੈਰ ਪਾਲੇ ਨੇ, ਉਹਨਾਂ ਦੇ ਜਵਾਕ ਇੱਕ ਦੂਜੇ ਵੱਲ ਵਿਆਹੇ ਹੋਏ ਨੇ। ਕਿਉਂ ਸਾਧ ਸੰਗਤ ਜੀ? ਅੱਜ ਜਦੋਂ ਤੁਸੀਂ ਵਿਆਹਾਂ ਸ਼ਾਦੀਆਂ 'ਤੇ ਕਦੀ ਇਕੱਠੇ ਇਹਨਾਂ ਨੂੰ ਬੈਠਿਆਂ ਵੇਖਦੇ ਜੇ, ਫੋਟੋ ਆਉਂਦੀਆਂ ਨਾ ਉਹਨਾਂ ਦੀਆਂ ਅਖਬਾਰਾਂ 'ਚ ਤੇ ਵੀਡੀਓ ਬਣ ਕੇ ਆਉਂਦੀਆਂ, ਕਿੱਦਾਂ ਟੇਬਲ 'ਤੇ ਇਕੱਠੇ ਬਹਿ ਕੇ ਉਹ ਕੌਫੀ ਪੀ ਰਹੇ ਆ, ਚਾਹ ਪੀ ਰਹੇ ਆ ਤੇ ਮਸ਼ਕਰੀਆਂ ਕਰਦੇ, ਹੱਸਦੇ ਇੱਕ ਦੂਜੇ ਨੂੰ। ਮਨ 'ਚ ਇਹ ਸੋਚਦੇ ਹੋਣੇ ਕਿ 5 ਸਾਲ ਮੈਂ ਬੇਵਕੂਫ ਬਣਾਇਆ, 5 ਸਾਲ ਤੂੰ ਬਣਾ ਲਾ। ਤੇ ਸਾਡੇ ਪਿੰਡਾਂ 'ਚ ਇੱਕ ਦੂਜੇ ਨਾਲ ਉਹਨਾਂ ਕਰਕੇ, ਉੱਚੀ ਬੋਲਿਓ ਜੀ, ਲੜੀ ਜਾ। ਅਸੀਂ ਸਿਰ ਵੱਢਵੇਂ ਵੈਰ ਪਾ ਲਏ ਆ, ਅਸੀਂ ਬੋਲਦੇ ਵੀ ਨਹੀਂ ਹੈਗੇ ਵੀ ਤੂੰ ਤੇ ਫਲਾਣੇ। ਇਹ ਮਤ ਸੋਚੋ ਇੱਥੇ ਹੀ ਆ, ਵਿਦੇਸ਼ਾਂ 'ਚ ਵੀ ਆ। ਆਹ ਧੜਿਆਂ ਵਾਲੀ ਸਮੱਸਿਆ ਵਿਦੇਸ਼ਾਂ 'ਚ ਵੀ ਆ, ਉੱਥੇ ਵੀ ਧੜੇ ਬਣਾ ਕੇ ਬੈਠੇ ਆ।
ਉੱਥੇ ਵੀ ਪਾਰਟੀਆਂ ਬਣਾ ਕੇ ਬੈਠੇ ਆ। ਤੂੰ ਕਿਹੜੀ ਪਾਰਟੀ ਦਾ? ਕਹਿੰਦਾ ਮੈਂ ਫਲਾਣੀ ਪਾਰਟੀ ਦਾ, ਮੈਂ ਫਲਾਣੇ ਧੜੇ ਦਾ। ਅੱਛਾ, ਮੈਂ ਕਹਿੰਦਾ ਕਮ ਸੇ ਕਮ ਚਲੋ ਜੀ ਧੜੇ ਰਹਿਣੇ ਨੇ, ਪਰ ਕਮ ਸੇ ਕਮ ਗੁਰੂ ਕੋਲ ਆਣ ਕੇ ਤੇ ਇੱਕੋ ਧੜਾ ਬਣਾ ਲਓ ਵੀ ਸਾਡਾ ਗੁਰੂ ਧੜਾ ਹੈ। ਕਮ ਸੇ ਕਮ ਗੁਰੂ ਕੋਲ ਤੇ ਆਣ ਕੇ ਕਹੀਏ ਨਾ ਵੀ ਗੁਰੂ ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ। ਅੱਛਾ, ਇੱਕ ਤੇ ਹੋ ਗਿਆ ਇਹ ਪੱਖ। ਦੂਜਾ ਪੱਖ ਹੈ ਸਾਡਾ ਡੇਰਾਵਾਦ। ਇਹਨੇ ਵੀ ਵੰਡਿਆ। ਤੁਸੀਂ ਕਿਹਨੂੰ ਮੰਨਦੇ ਹੋ ਜੀ? ਇਹ ਵੀ ਇੱਕ ਸਮੱਸਿਆ ਹੈ। ਅਸੀਂ ਫਲਾਣੇ ਨੂੰ ਮੰਨਦੇ ਹਾਂ। ਤੁਸੀਂ ਕਿਹਨੂੰ ਮੰਨਦੇ ਹੋ ਜੀ? ਬੋਲੋ ਗੁਰੂ ਕੇ ਪਿਆਰਿਓ। ਅਸੀਂ ਫਲਾਣੇ ਨੂੰ ਮੰਨਦੇ ਹਾਂ। ਇਹ ਇੱਕ ਨੂੰ ਪੁੱਛਿਆ ਜਾਂਦਾ। ਤੇ ਕਿੱਡਾ ਚੰਗਾ ਹੁੰਦਾ ਸਾਡਾ ਗੁਰੂ ਵੀ ਇੱਕ ਹੁੰਦਾ, ਸਾਡੀ ਮਰਿਆਦਾ ਇੱਕ ਹੁੰਦੀ, ਅਸੀਂ ਇੱਕ ਝੰਡੇ ਥੱਲੇ ਆਉਂਦੇ, ਸਾਡਾ ਪਰਿਵਾਰ ਇੱਕ ਹੁੰਦਾ, ਸਾਡੇ 'ਚ ਏਕਤਾ ਹੁੰਦੀ। ਕਿੱਡਾ ਵਧੀਆ ਗੱਲ ਸੀ ਜੀ।